ਹਰ ਰੋਜ਼ ਹੀ ਪੰਜਾਬ ਦੇ ਵਿੱਚ ਇਹੋ ਜਿਹੇ ਘਟਨਾਵਾਂ ਵਾਪਰ ਰਹੇ ਨੇ ਜਿੱਥੇ ਆਪਸ ਦੇ ਵਿੱਚ ਹੀ ਰੰਦੇ ਰਿਸ਼ਤੇਦਾਰ ਪਰਿਵਾਰਿਕ ਮੈਂਬਰ ਭੈਣ ਭਰਾ ਪਿਓ ਪੁੱਤ ਮਾਵਾ ਧੀਆਂ ਮਾਂ ਪਿਓ ਇੱਕ ਦੂਸਰੇ ਨੂੰ ਖਤਮ ਕਰ ਰਹੇ ਨੇ ਇੱਕ ਹੋਰ ਇਹੋ ਜਿਹਾ ਹੀ ਦੁਖਦ ਮਾਮਲਾ ਸਾਹਮਣੇ ਆਇਆ ਜਿੱਥੇ ਜ਼ਮੀਨੀ ਵਿਵਾਦ ਦੇ ਚੱਲਦੇ ਇੱਕ ਜ਼ਮੀਨ ਦੇ ਟੁਕੜੇ ਪਿੱਛੇ ਭਰਾ ਦੇ ਵੱਲੋਂ ਭਰਾ ਦਾ ਹੀ ਘਰ ਉਜਾੜ ਦਿੱਤਾ ਗਿਆ ਮਿੰਟਾਂ ਦੇ ਵਿੱਚ ਸਭ ਕੁਝ ਖੇਰੂ-ਖੇਰੂ ਹੋ ਗਿਆ ਤੇ ਅੱਜ ਇਹ ਰੋਂਦੀਆਂ ਗੁਰਲਾਉਂਦੀਆਂ ਪੈਣਾ ਆਖਰੀਆਂ ਨੇ ਕਿ ਸਾਡਾ ਮਾਪਿਓ ਪਹਿਲਾਂ ਹੀ ਨਹੀਂ ਸੀ ਇਸ ਦੁਨੀਆ ਦੇ ਵਿੱਚ ਅਤੇ ਹੁਣ ਵੱਡੇ ਭਰਾ ਨੇ ਛੋਟੇ ਭਰਾ ਦੀ ਵੀ ਜਾਨ ਲੈ ਲਈ ਦਰਅਸਲ ਪੁਲਿਸ ਦੇ ਵੱਲੋਂ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਆਂਡ ਗਵਾਂਡ ਦੇ ਲੋਕ ਦੱਸਦੇ ਨੇ ਕਿ ਇੱਥੇ ਉਸ ਦਾ ਭਰਾ ਨਹੀਂ ਸਗੋਂ ਭਰਾ ਦਾ ਪੁੱਤ ਆਇਆ ਸੀ ਯਾਨੀ ਕਿ ਭਤੀਜੇ ਦੇ ਵੱਲੋਂ ਆਪਣੇ ਚਾਚੇ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਗਿਆ ਅਤੇ ਵੀ ਪਤਾ ਲੱਗ ਰਿਹਾ ਹੈ ਕਿ ਉਹ ਨਸ਼ੇ ਕਰਨ ਦਾ ਆਦੀ ਸੀ ਪੈਣਾ ਦੱਸਦਿਆਂ ਨੇ ਕਿ ਸਾਡੀ ਭਾਬੀ ਨੇ ਪੁੱਤ ਨੂੰ ਬੇहद ਹੀ ਸਿਰ ਤੇ ਚੜਾਇਆ ਹੋਇਆ ਜਿਸ ਦੇ ਚਲਦਿਓ ਉਹ ਗਲਤ ਕੰਮਾਂ ਦੇ ਵਿੱਚ ਵੀ ਪੈ ਗਿਆ ਅਤੇ ਉਸ ਦਾ ਭਰਾ ਹਮੇਸ਼ਾ ਹੀ ਜ਼ਮੀਨ ਦੇ ਲਈ ਉਸਤੇ ਝਗੜਾ ਕਰਦਾ ਰਹਿੰਦਾ ਸੀ ਪੁਲਿਸ ਵਾਲਿਆਂ ਦੇ ਕੋਲ ਵੀ ਇਹ ਮਾਮਲਾ ਪਹਿਲਾਂ ਪਹੁੰਚ ਚੁੱਕਿਆ ਸੀ ਅਤੇ ਲਗਾਤਾਰ ਉਥੇ ਪੇਸ਼ੀਆਂ ਚੱਲ ਰਹੀਆਂ ਸਨ ਤੇ ਇਧਰ ਹੁਣ ਦੁਖਦਕਤਨ ਸਮੇ ਵਾਪਰੀਆ ਜਦੋਂ ਘਰ ਦੇ ਵਿੱਚ ਇਹ ਛੋਟਾ ਭਰਾ ਇਕੱਲਾ ਸੀ ਵੱਡੇ ਭਰਾ ਦੇ ਪੁੱਤ ਨੇ ਆ ਕੇ ਉਸ ਦੀ ਜਾਨ ਲੈ ਲਈ ਅਤੇ ਹੁਣ ਉਸ ਦੀਆਂ ਭੈਣਾਂ ਆ ਕੇ ਪੁਰਾਣੀਆਂ ਗੱਲਾਂ ਘਰ ਦੇ ਵਿੱਚ ਹੋਈਆਂ ਉਹ ਲੜਾਈਆਂ ਦਾ ਜ਼ਿਕਰ ਕਰ ਰਹੀਆਂ ਨੇ ਜਿਸ ਕਰਕੇ ਵਰਿੰਦਰ ਸਿੰਘ ਨਾਮ ਦੇ ਇਸ ਭਰਾ ਦੀ ਜਿਸ ਦੀ ਉਮਰ 35 ਸਾਲ ਹੈ ਉਸ ਦੀ ਜਾਨ ਪਤੀਜੇ ਦੇ ਵੱਲੋਂ ਹੀ ਲਈ ਗਈ ਹੈ ਹੁਸ਼ਿਆਰਪੁਰ ਦੇ ਪਿੰਡ ਆਦਮਵਾਲ ਦਾ ਹੈ ਮਾਮਲਾ ਜਿੱਥੇ ਕਿ ਪੁਲਿਸ ਅਤੇ ਪੀੜੀ ਇਕੱਠੀ ਹੋ ਗਈ ਜਦੋਂ ਪਤਾ ਲੱਗਿਆ ਕਿ ਵਰਿੰਦਰ ਦੀ ਮ੍ਰਿਤਕ ਦੇ ਉੱਪਰ ਪਈ ਹੈ ਲੋਕਾਂ ਨੇ ਚਾਰੇ ਪਾਸੇ ਛੱਤਾਂ ਤੇ ਚੜ੍ਹ ਕੇ ਜਦੋਂ ਇਹ ਸਭ ਕੁਝ ਦੇਖਿਆ ਤਾਂ ਉਹਨਾਂ ਨੂੰ ਵੀ ਯਕੀਨ ਨਹੀਂ ਹੋਇਆ ਕਿ ਵਰਿੰਦਰ ਇਸ ਦੁਨੀਆ ਦੇ ਵਿੱਚ ਨਹੀਂ ਮ੍ਰਿਤਕ ਦੀ ਭੈਣ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਵੱਡਾ ਭਰਾ ਆਪਣਾ ਹਿੱਸਾ ਵੇਚਣ ਤੋਂ ਬਾਅਦ ਹੁਣ ਛੋਟੇ ਭਰਾ ਦਾ ਹਿੱਸਾ ਹੜੱਪ ਕਰਨਾ ਚਾਹੁੰਦਾ ਸੀ ਇਸੇ ਮਕਾਨ ਦਾ ਝਗੜਾ ਚੱਲ ਰਿਹਾ ਸੀ ਜਿਸ ਮਕਾਨ ਦੇ ਵਿੱਚ ਛੋਟੇ ਭਰਾ ਦੀ ਮ੍ਰਿਤਕ ਦੇ ਬਰਾਮਦ ਹੋਈ ਹੈ ਅਤੇ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਇਨਸਾਫ ਜ਼ਰੂਰ ਦਿੱਤਾ ਜਾਵੇ। ਪੰਜ ਕੀ ਨਾਮ ਹੈ ਤੁਹਾਡਾ ਜੀ? ਸੰਦੀਪ ਕੋਲ। ਸੰਦੀਪ ਕੋਲ ਜੀ ਕਿੱਥੇ ਦੇ ਰਹਿਣ ਵਾਲੇ ਆ? ਅਸੀਂ ਸਾਰੰਗਵਾਲ। ਸਾਰੰਗਵਾਲ ਦੇ ਤੇ ਇੱਥੇ ਕੌਣ ਰਹਿੰਦਾ ਸੀਗਾ ਜੀ? ਇੱਥੇ ਛੋਟਾ ਭਰਾ ਰਹਿੰਦਾ ਸੀ। ਕਿਹੜਾ ਪਿੰਡ ਆ ਜੀ ਇਹ? ਆਹ ਤੇ ਬਾੜ। ਉਹ ਇੱਥੇ ਕੱਲ ਰਹਿੰਦਾ ਸੀ ਜੀ? ਹਾਂਜੀ ਮੰਮੀ ਡੈਡੀ ਪੂਰੇ ਹੋ ਗਏ ਸੀ। ਅੱਛਾ ਜੀ। ਪ੍ਰਵਾਹ ਚ ਹੋਰ ਕੋਈ ਨਹੀਂ ਸੀ ਇੱਥੇ ਰਹਿੰਦਾ? ਨਹੀਂ ਜੀ ਕੋਈ ਨਹੀਂ ਸੀ। ਇਹ ਘਰ ਜਿਹੜਾ ਹੈਗਾ ਇਹ ਕਿਹਨਾਂ ਦਾ ਹੈਗਾ ਜੀ ਇਹ? ਇਹ ਸਾਡੇ ਮੇਰੇ ਇਹਦੇ ਭਰਾ ਦਾ ਸੀਗਾ ਛੋਟਾ ਹੁਣੇ ਆਪਣਾ ਹੀ ਸਭ ਬੜੇ ਨੇ ਵੇਚ ਲਿਆ ਸੀਗਾ। ਇਹ ਛੋਟਾ ਸੀਗਾ ਜੀ ਜਦੋਂ ਇਹ ਛੋਟਾ ਸੀ ਹਾਂਜੀ ਮੰਮੀ ਡੈਡੀ ਪੂਰੇ ਹੋ ਗਏ ਇੱਥੇ ਰਹਿੰਦਾ ਸੀ ਸਬਜ਼ੀ ਦੀ ਦੁਕਾਨ ਤੇ ਲੱਗਾ ਸੀਗਾ। ਜਿਨ੍ਹਾਂ ਦੀ ਡੈਥ ਹੋਈ ਇਹਨਾਂ ਦਾ ਨਾਂ ਕੀ ਆ? ਇਹ ਨਾ ਬ੍ਰਿੰਦਰ। ਬ੍ਰਿੰਦਰ। ਬ੍ਰਿੰਦਰ ਉਮਰ ਕਿੰਨੀ ਸੀ ਜੀ? ਐ ਹੁਣੀ ਆ 35 36 ਸਾਲ। ਕਿੰਨੀ ਉਮਰ ਸੀ ਇਹ? ਇੰਨੀ ਕ ਇਹ ਸਬਜ਼ੀ ਦੀ ਦੁਕਾਨ ਤੇ ਪਹਿਲਾਂ ਗੱਡੀ ਚਲਾਉਂਦਾ ਸੀ ਪਹਿਲਾਂ ਗੱਡੀ ਚਲਾਉਂਦਾ ਸੀ ਅੱਛਾ ਜੀ ਪਹਿਲਾਂ ਗੱਡੀ ਚਲਾ ਹੁਣ ਉਹ ਸਬਜ਼ੀ ਵੇਚਦੇ ਸੀ ਹਾਂ ਸਬਜ਼ੀ ਦੀ ਦੁਕਾਨ ਤੇ ਲੱਗਾ ਸੀਗਾ ਕਿੱਥੇ ਜੀ ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਾਲ ਅੱਛਾ ਜੀ ਇਹ ਕੋ ਕਦੋਂ ਪਤਾ ਲੱਗਾ ਤੁਹਾਨੂੰ ਇਸ ਖਬਰ ਬਾਰੇ ਮੈਨੂੰ ਸਵੇਰੇ ਪਤਾ ਲੱਗਾ ਜੀ ਕੀ ਕੀ ਹਾਲਾਤ ਦੇਖ ਕੇ ਕੀ ਲੱਗਦਾ ਹੈ ਤੁਹਾਨੂੰ ਨੇ ਮੈਨੂੰ ਪਹਿਲਾਂ ਵੀ ਇਹਨੇ ਦੋ ਪਹਿਲਾਂ ਵੀ ਕਾਲ ਕੀਤੀ ਸੀ ਕਹਿੰਦਾ ਉਹ ਸਾਡੇ ਥੈ ਦਾ ਸੀਗਾ ਮਸਲਾ ਚੱਲਦਾ ਹੈ ਕਹਿੰਦਾ ਮੇਰਾ ਆ ਇਸ ਕਰਕੇ ਸਾਡੇ ਬਰੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈ ਮੁੰਡੇ ਦਾ ਆ ਮੁੰਡਾ ਕਿੱਥੇ ਜਾਊਗਾ ਹਨਾ ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਹਮਲਾ ਤੂੰ ਲੈ ਲੈ ਸਾਰਾ ਕੁਝ ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ ਇਹ ਥੋੜੇ ਕ ਦਿਨ ਮੇਰੇ ਕੋਲ ਚੱਲ ਗਿਆ ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲੈ ਹਨਾ ਆਪਾਂ ਖੋਦ ਜਿੰਦੇ ਜੁੰਦੇ ਆ ਸਾਰੀ ਕਰਕੇ ਗਏ ਸੀ ਤੇ ਉਹ ਇਹਨਾਂ ਨੇ ਆ ਕੇ ਪਿੱਛੋਂ ਜਿੰਦੇ ਲਾਤ ਤੇ ਠੀਕ ਆ ਬੜੇ ਭਰਾ ਨੇ ਜੀ ਬੜੇ ਭ ਕੱਪ ਜਾਗਦਾ ਮੇਰਾ ਤੇ ਅਸੀਂ ਫਿਰ ਸਾਨੂੰ ਦੱਸਿਆ ਗਿਆ ਤੇ ਕਹਿੰਦੇ ਇੱਥੇ ਜਿੰਦੇ ਲਾਤੇ ਔਰ ਇੱਥੇ ਇਹਦਾ ਮੁੰਡਾ ਆਂਦਾ ਹੁੰਦਾ ਸੀਗਾ ਤੇ ਕਹਿੰਦਾ ਕਿ ਇੱਥੇ ਚਿੱਟਾ ਆਖੇ ਚਿੱਟਾ ਪਿੰਦੇ ਆ ਤੇ ਮਤਲਬ ਕਿ ਅਸੀਂ ਕਿਹੜਾ ਕੋਣ ਪਿੰਦਾ ਵੇ ਮੁੰਡਾ ਤਾਂ ਸਾਡੇ ਕੋ ਆ ਹਨਾ ਤੇ ਕਹਿੰਦਾ ਇੱਥੇ ਆਉਂਦਾ ਉਹਦਾ ਮੁੰਡਾ ਆਂਦਾ ਹੁੰਦਾ ਸੀ ਇੱਥੇ ਰਾਤਾ ਬਰਾਤੇ ਖੋਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ ਉਹਦੀ ਮਾਂ ਦੀ ਬਹੁਤ سپورਟ ਹਾਸ ਮੁੰਡੇ ਵਿੱਚ ਠੀਕ ਆ ਤੇ ਫਿਰ ਥੋੜੇ ਦਿਨ ਪਹਿਲਾਂ ਜਿੰਦੇ ਲਾ ਕੇ ਚਲ ਗਿਆ ਔਰ ਫੋਰਡ ਦਿੱਤੀ ਉੱਤੇ ਅਸੀਂ ਥਾਣੇ ਗਈਆਂ ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ ਇਹਨਾਂ ਨੇ ਆਪਣਾ ਹਿਸਾਬੇ ਚ ਲੈ ਆਇਆ ਇਹ ਮੁੰਡੇ ਦਾ ਹਿੱਸਾ ਆ ਔਰ ਅਸੀਂ ਤਿੰਨ ਚਾਰ ਭੈਣਾ ਸੀ ਇੱਕ ਇਹ ਸਾਡਾ ਭਰਾ ਸੀਗਾ ਠੀਕ ਆ ਤੇ ਅਸੀਂ ਮਤਲਬ ਕਿ ਇਹਦਾ ਹਿੱਸਾ ਹੈ ਕਿੱਥੇ ਜਾਊਗਾ ਕੁੜੀਆ ਦੇ ਕਿੰਨੇ ਕ ਦਿਨ ਤੱਕੇ ਖਾਊਗਾ ਠੀਕ ਆ ਤੇ ਇਸ ਕਰਕੇ ਇਹੋ ਪੰਗੇ ਲਾਂ ਤੇ ਪੈ ਲੈਂਦੇ ਸੀ ਕਹਿੰਦਾ ਮੇਰਾ ਇਹ ਅਧ ਹੈ ਮੇਰਾ ਇਹ ਤੇ ਅਸੀਂ ਥਾਣੇ ਵੀ ਜਾ ਚੁੱਕੀਆਂ ਸੀਗੀਆਂ ਉੱਥੇ ਵੀ ਅਸੀਂ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ ਮੁੰਡੇ ਤੇ ਮੁੰਡੇ ਨੂੰ ਦੇਣਾ ਸੀ ਠੀਕ ਆ ਅਗਰ ਤੂੰ ਮੁੰਡੇ ਨੂੰ ਸਾਥ ਲਾਊਗਾ ਮੁੰਡੇ ਨੂੰ ਰੋਟੀ ਬਾਲੀ ਦੇ ਦਊਗਾ ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ ਅਸੀਂ ਕੁਝ ਨਹੀਂ ਲੈਣਾ ਹੈਗਾ ਸਿਰ ਮੁੰਡੇ ਦੀ ਪ੍ਰੋਬਲਮ ਆ ਪ੍ਰਸ਼ਾਸਨ ਤੋਂ ਪੁਲਿਸ ਤੋਂ ਮੰਗ ਕੀ ਕਰਦੇ ਆ ਹਾਂਜੀ ਤੇ ਅਸੀਂ ਇਹ ਕਹਿੰਦੇ ਸਾਨੂੰ ਇਹ ਸੁਣਾਉ ਦਿੱਤਾ ਜਾਵੇ। ਕਿੱਥੇ ਦੀ ਤੁਸੀਂ ਸਾਨੂੰ ਸਾਡੇ ਕਪਰ ਭਰਾ ਆਇਆ ਕੁਲਵਿੰਦਰ ਸਿੰਘ ਔਰ ਅਮਨ ਔਰ ਉਸਦੀ ਵਾਈਫ ਦਾ ਬਹੁਤ ਸਾਥ ਉਹਨੇ ਉਹਨੇ ਸੱਡ ਜਿੱਦੜੀ ਸਾਡੇ ਪਹਿਲੇ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ। ਠੀਕ ਆ ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ ਉਹਨਾਂ ਦੀ ਦਾਤੂ ਬੈਸੀ। ਹਾਂਜੀ ਭਾਜੀ ਇਹ ਕੀ ਵਾਕਿਆ ਹੋਇਆ ਕਿਹੜਾ ਪਿੰਡ ਆ ਜੀ? ਇਹ ਪਿੰਡ ਆਦਮਵਾਲ ਆ ਜੀ ਪੰਚਾਇਤ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚੰਦਰ ਸਿੰਘ ਉਮਰ ਕਰੀ 35 ਸਾਲ ਤੇ ਇਹਦੀ ਰਾਤੀ ਦੇ ਪਤੀਜਿਆਂ ਨੇ ਬੇ ਛੱਟਾ ਮਾਰ ਕੇ ਡੈਥ ਕਰਤੀ ਆ ਮੌਕੇ ਤੇ ਪਹੁੰਚੇ ਜੀ ਡੈੱਡ ਬਡੀ ਨੂੰ ਮਕਾਨ ਉੱਪਰ ਪਈਏ ਮੌਕਾ ਆਣ ਕੇ ਦੇਖਿਆ ਜੋ ਵੀ ਇਹਦੇ ਵਾਰਸ ਬਿਆਲ ਲਿਖਉਣਗੇ ਹਸਪਤਾਲ ਵਜੂਬ ਬੰਦੀ ਕਾਰਵਾਈ ਕੀਤੀ ਜਾਵੇਗੀ ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਇਹਦੇ ਘਰ ਦਾ ਰੌਲਾ ਸੀ ਹੁਣ ਬਾਕੀ ਹਾਂ ਜਿੱਥੇ ਕਤਲ ਹੋਇਆ ਇਸ ਦਾ ਰੌਲਾ ਸੀ ਹਾਂ ਜੀ ਜੋ ਇਹ ਕੀ ਕੰਮ ਕੀ ਕਰਦਾ ਸੀ ਜੀ ਕੰਮ ਰੰਗ ਦਾ ਕਰਦਾ ਸੀ ਹਾਂ ਜੀ ਤੇ ਇਹ ਕੀ ਕਿ ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਰਚਾ ਜਹਾਜ਼ ਕੀਤਾ ਕੀ ਨੇ ਕੀਤਾ ਹੋ ਸਕਦਾ ਹੈ ਇਹਦੇ ਭਤੀਜੇ ਨੇ ਜੇ ਦੀ ਮੌਤ ਹੋ ਜਾਈ ਤਾਂ ਭਤੀਜੇ ਨੇ ਹਾਂਜੀ ਠੀਕ ਹੈ ਜੀ ਭਰਾ ਨਾਲ ਕਹਿੰਦੇ ਰੋਲਾ ਸੀ ਦਾ ਭਰਾ ਨਾਲ ਪ੍ਰਾਪਰਟੀ ਦਾ ਰੋਲਾ ਸੀ ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਅੱਛਾ ਆਸੇ ਆਗੂ ਵੱਲੋਂ ਪਤਾ ਕੱਲੇ ਭਤੀਜੇ ਆਇਆ ਤੇ ਆਸੇ ਪਾਸੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੇ ਕਿਲ ਗਿਆ ਜੀ ਉਹ ਵੀ ਫੇਰੇ ਆਸੇ ਦੇਖੇ ਇਹ ਇੱਥੇ ਜਾਂਦੇ ਸੀ ਜੇ ਉਹਨੂੰ ਰੰਗ ਅੱਗ ਲੱਗੇ ਸਹਾਨੂੰ ਤੇਰਾ ਕਿਹਾ ਸੀ ਹਾਏ ਰੱਬਾ ਕਿੰਨਾ ਲੱਗਿਆ ਤਾ ਉਹ ਮੈਨੂੰ ਬਦਾ ਹੁੰਦਾ ਬੰਦੇ ਨੇ ਸਾਰਾ ਕੁਝ ਨਹੀਂ ਹੈ ਗਿਆ ਜਣਾ ਉਹਨੇ ਮੈਨੂੰ ਹਾਏ ਮੇਰੇ ਮੈਨੂੰ ਨਾਲ ਮੇਰੀ ਵਿੱਕੀ ਨਾਲ ਗੱਲ ਕਰਾ ਦੇ ਵਾਹ ਇਹਨੇ ਚਲੋ ਗੱਲ ਮੈਨੂੰ ਨਾਲ ਗੱਲ ਕਰਾ ਦਿਓ ਮੇਰੀ ਇਹ ਮੇਰੇ ਰਮੀ ਨਾਲ